ਪਾਜੀ ਮੈਂ ਜਦੋਂ ਆਉਂਦਿਆਂ ਸਕੂਟਰੀ ਦੀ ਡਿੱਗੀ ਤੇ ਸਕੂਟਰੀ ਵੇਖਣ ਲੱਗ ਖੜੀ ਕਰਨ ਲੱਗੇ ਤੇ ਨਾਲੇ ਡਿੱਗਾ ਤੇ ਨੂੰ ਚੁੱਕਿਆ ਪਰ ਇਹ ਖਤਮ ਹੋ ਗਿਆ ਤੇ ਪੂੰਫਣ ਕਿੱਥੇ ਸਾਰਿਆਂ ਨੂੰ ਸੱਦ ਲਿਆ ਤਾਂ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਬਹੁਤ ਮਾੜਾ ਕੰਮ ਕੀਤਾ ਗਿਆ ਤੇ ਇਸ ਕਰਕੇ ਲੋਕ ਉਸਕੇ ਸੜੇ ਜਾਣ ਚਾਹੀਦੇ ਆ ਇਨਸਾਫ ਚਾਹੀਦਾ ਸਾਨੂੰ ਮਿਲਦਾ ਕੀ ਲੱਗਦਾ ਕਿਤੇ ਕੋਈ ਸ਼ਕਤ ਹੈ ਕੁਝ ਨਹੀਂ ਪਾਜੀ ਰਾਹ ਵਗਦਾ ਕੁਝ ਕਹਿ ਸਕਦੇ ਆ ਇਹ ਨਾ ਵਾਅਦੇ ਤਾਂ ਬਹੁਤ ਹੀ ਸਰਾ ਦੇ ਹੁੰਦੀਆਂ ਤੇ ਉਹ ਪਤਾ ਨਹੀਂ ਕਿ ਕਿਹ ਚਿੱਤ ਦਿਨੋਂ ਇਧਰੋਂ ਪੁਲ ਬਣਿਆ ਤੇ ਵੇਟ ਏਰੀਆ ਬਹੁਤ ਜਿਆਦੀਆਂ ਮਾਰਦਾ ਤਾਂ ਇੱਥੇ ਹੁੰਦੀਆਂ ਨੇ ਨਹੀਂ ਅਸੀਂ ਤਾਂ ਸਮਾਜ ਸੇਵਾ ਦਾ ਕੰਮ ਕਰਦੇ ਆਂ ਇਹ ਜ਼ਰੂਰ ਹੈ ਕਿ ਚੰਗੇ ਮਾੜੇ ਬੰਦਿਆਂ ਦੇ ਖਿਲਾਫ ਅਸੀਂ ਬੋਲਦੇ ਰਹਿੰਦੇ ਜਿਹੜੇ ਸਮਾਜ ਵਿਰੋਧੀ ਅੰਸਰ ਆ ਉਹਨਾਂ ਨੂੰ ਨੱਖ ਪਾਉਂਦੀਆਂ ਗੱਲਾਂ ਕਰਦੇ ਰਹਿੰਦੇ ਆਂ ਬਾਕੀ ਕਿਸੇ ਨਾਲ ਵੀ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ ਉਹ ਜੋ ਵੀ ਹੋਊਗੀ ਪੁਲਸ ਦਾ ਕੰਮ ਹੈ ਤੇ ਬਦੀਸ਼ ਕਰੂਗੀ ਉਹ ਸਾਰਾ ਕੁਝ ਸਾਹਮਣੇ ਆਜੀ ਅੱਜ ਸਾਨੂੰ ਈਸੇ ਦਸੂਆ ਡਿਸਟ੍ਰਿਕਟ ਹਿਆਰਪੁਰ ਦੇ ਵਿੱਚ ਇਨਫੋਰਮੇਸ਼ਨ ਆਈ ਸੀ ਵੀ ਜੰਗਲਾਤ ਏਰੀਏ ਵਿੱਚ ਇੱਕ ਵੱਢ ਹੋਈ ਹੈ ਤਿੱਖੇ ਹਥਿਆਰਾਂ ਦੇ ਨਾਲ ਇੱਕ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਉਹ ਸਬੰਧ ਵਿੱਚ ਡੀਐਸਪੀ ਦਸੂਆ ਐਨਐਸਐਚਓ ਸਾਡੀਆਂ ਸੀਏਰੀਆ ਟੀਮਾਂ ਅਸੀਂ ਇੱਥੇ ਪਹੁੰਚੇ ਆਂ ਔਰ ਕ੍ਰੀਪਜੋਤ ਸਿੰਘ ਨਾਂ ਦਾ ਸਾਡੇ ਬਜ਼ੁਰਗ ਹੈਗੇ ਆ ਜਿਹੜੇ ਕੀ ਆਪਣੇ ਦਰਿਆਲੇ ਪਾਸਿਓਂ ਆਪਣੇ ਖੇਤਾਂ ਤੋਂ ਘਰ ਵਾਲੇ ਪਾਸੇ ਨੂੰ ਜਾ ਰਹੇ ਸੀ ਕਿਸੇ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ ਉਹਦੀ ਸੰਧੀ ਐਫਆਰ ਅਸੀਂ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਔਰ ਜਲਦੀ ਹੀ ਜਿਹੜੇ ਬੰਦਿਆਂ ਨੇ ਇਹ ਕਾਰਾ ਕੀਤਾ ਉਹਨਾਂ ਨੂੰ ਰੌਂਡ ਅਪ ਕੀਤਾ ਜਾਵੇ ਸਰ ਕੋਈ ਲੁਕ ਕੋਈ ਚਿੰਤੀ ਬਾਰ ਬਾਰ ਚਾ ਕੋਈ ਅਪ੍ਰੈਂਸ ਹੈ ਹਾਂ ਹਾਲੇ ਬਹੁਤ ਮਡਲੀ ਸਟੇਜ ਹੈਗੀ ਤਫ਼ਤੀਸ਼ ਸਾਡੀ ਸਾਰੇ ਇੰਗਲਾਂ ਤੇ ਇਨਵੈਸਟੀਗੇਸ਼ਨ ਕਰਾਂਗੇ ਬੀਸਿਕਲੀ ਹਾਲੇ ਬਲਾਈਂਡ ਮਰਡਰ ਹੈਗਾ ਔਰ ਇਸ ਤਫਤੀਸ਼ ਦੌਰਾਨ ਹੀ ਜਿਹੜੇ ਤੱਤ ਸਾਹਮਣੇ ਆਉਣਗੇ ਉਹ ਤੁਹਾਡੇ ਸਾਹਮਣੇ ਲੈਂਦੇ ਜਾਣਗੇ ਸਰ ਇੱਕ ਇੱਥੇ ਜਿਹੜਾ ਨਸ਼ਾ ਵੇਚਦਾ ਸੀ ਇਹ ਹਰ ਵੇਲੇ ਆਵਾਜ਼ ਉਠਾਉਂਦੇ ਸੀ ਕਿ ਨਸ਼ੇ ਖਿਲਾਫ ਕਿ ਇੱਥੇ ਨਸ਼ਾ ਵੇਚਦਾ ਉਹ ਇਹਨਾਂ ਨੇ ਕਈ ਵਾਰੀ ਕੰਪਲੇਂਟਾਂ ਵੀ ਕੀਤੀਆਂ ਸੀ ਕਿਤੇ ਉਹੀ ਕਾਰਨ ਤਾਂ ਨਹੀਂ ਵੀ ਦੇਖੋ ਲਾਸਟ ਟਾਈਮ ਵੀ ਆਪਾਂ ਸ਼ਾਇਦ ਇੱਥੇ ਹੀ ਮਿਲੇ ਸੀ ਇਹਦੇ ਬੈਕ ਸਾਈਡ ਤੇ ਹੈਗੀ ਉਹ ਜਿਹੜਾ ਇੱਕ ਘਰ ਸੀਗਾ ਹਾਂਜੀ ਹਾਂ ਜਿਹੜਾ ਸਾਰਾ ਟੱਬਰ ਹੀ ਡਰੱਗਸ ਦੇ ਵਿੱਚ ਇਨਵੋਲਵ ਸੀਗਾ ਔਰ ਇਹ ਸਿਚੁਏਸ਼ਨ ਇਹ ਹੋ ਜਈਆ ਆਪਾਂ ਬਿਲਕੁਲ ਦਰਿਆ ਦੇ ਨਾਲ ਹੀ ਖੜੇ ਆ ਅੱਧੇ ਕਿਲੋਮੀਟਰ ਤੇ ਦਰਿਆ ਹੈਗਾ ਔਰ ਇੱਥੇ ਆਰਜੀ ਪੁਲ ਬਣਿਆ ਹੋਇਆ ਬਹੁਤ ਸਾਰੇ ਜਿਹੜੇ ਮਾੜੇ ਅਨਸਰ ਆ ਦਰਿਆ ਤੋਂ ਟੱਪ ਕੇ ਇੱਧਰ ਆਉਂਦੇ ਆ ਇੱਧਰਲੇ ਉੱਧਰ ਜਾਂਦੇ ਆ ਔਰ ਉਦੋਂ ਵੀ ਸਾਡੇ ਡੀਐਸਪੀ ਸਾਹਿਬ ਔਰ ਸਾਰੇ ਆਫੀਸਰਸ ਬਹੁਤ ਸਾਰੀਆਂ ਸ਼ਿਕਾਇਤਾਂ ਸਿਗੀਆਂ ਉਸ ਕਰਦੀਆਂ ਔਰ ਉਹਦੇ ਵੀ ਇਨਕਾਊਂਟਰ ਦੇ ਵਿੱਚ ਹੀ ਇੱਕ ਬੰਦਾ ਉਹਨਾਂ ਦਾ ਉਹਦੀ ਡੈਥ ਹੋਈ ਸੀਗੀ ਔਰ ਬਾਕੀ ਜਿੰਨੇ ਬੰਦੇ ਸੀ ਅਸੀਂ ਰਾਉਂਡ ਅਪ ਕੀਤੇ ਉਹ ਜੇਲ੍ਹ 'ਚ ਹੈਗੇ ਆ ਪਰ ਹਰ ਐਂਗਲ ਤੋਂ ਤਫ਼ਤੀਸ਼ ਕੀਤੀ ਜਾਊਗੀ ਕਿਉਂਕਿ ਉਸ ਟਾਈਮ ਵੀ ਸਾਰਾ ਪਿੰਡ ਹੀ ਉਹਨਾਂ ਉਸ ਘਰ ਤੋਂ ਦੁਖੀ ਸੀਗਾ ਔਰ ਕੁਝ ਬੰਦੇ ਹੁੰਦੇ ਜਿਹੜੇ ਸਾਹਮਣੇ ਆ ਕੇ ਗੱਲ ਕਰਦੇ ਆ ਕੁਝ ਡਰਦੇ ਹੈਗੇ ਆ ਜੇ ਉਹ ਐਂਗਲ ਵੀ ਹੈਗਾ ਤਾਂ ਵੀ ਕੋਈ ਵੀ ਐਂਗਲ ਹੋਊਗਾ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ ਵੀ ਕਿਸ ਕਾਰਨ ਕਰਕੇ ਇਹ ਮਰਡਰ ਹੋਇਆ